ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗਰਮੀ ਨੇ ਜੀ ਪੂਰੀ ਰੇਲ ਬਣਾਈ ਵੀ ਇਸ ਟਾਈਮ ਪੰਜਾਬ ਦੇ ਵਿੱਚ, ਤੇ ਦੱਖਣ ਚੱਲ ਰਿਹਾ, ਮੌਸਮ ਬਦਲਣ ਦੇ ਕੋਈ ਅਸਾਰ ਨਹੀਂ, ਤੱਤੀਆਂ ਹਵਾਵਾਂ ਚੱਲ ਰਹੀਆਂ। ਤੇ ਇਸ ਵਾਰ ਜਿਹੜੀ ਲੇਬਰ ਦੀ ਜੀਰੀ ਲਾਉਣ ਵਾਸਤੇ ਕਿੱਲਤ ਆਈ ਵੀ ਹੈ, ਪੁੱਛੋ ਨਾ ਕੁਛ ਵੀ ਇਹੋ ਜਿਹੇ ਹਾਲਾਤ ਹੋਏ ਵੇ ਆ। ਤੇ ਕੁਛ ਬਿਜਲੀ ਵਿਭਾਗ ਵਾਲੇ ਇੰਨੇ ਮਿਹਰਬਾਨ ਤੇ ਵੀ ਸਾਡੇ ਤਾਂ ਜੀ ਇੱਕ ਹਫ਼ਤਾ ਹੋ ਗਿਆ ਲਗਾਤਾਰ ਇਹ ਲਾਈਟ ਮੋਟਰ ਵਾਲੀ ਚੱਲੇ ਰਹੀ ਸੀ, ਕਿਸੇ ਟਾਈਮ ਟ੍ਰਿਪ ਕਰਦੀ ਤੀ, ਨਹੀਂ ਤਾਂ ਲਗਾਤਾਰ ਇਹ ਚੱਲਦੀ ਸੀ। ਤੇ ਅੱਗੇ ਤਾਂ ਪਨੀਰੀਆਂ ਨੂੰ ਵਧਾਉਣ ਵਾਸਤੇ ਕਦੇ ਰੇਹ ਸਿੱਟਦੇ, ਕਦੇ ਉੱਪਰ ਉਹਦੇ ਸਪਰੇਅ ਕਰਦੇ ਤੇ ਵੀ ਪਨੀਰੀਆਂ ਵਧਣ, ਰੰਗ ਕਾਲੇ ਹੋਣ ਤਾਂ ਜੀਰੀ ਲਾਵਾਂਗੇ, ਮਿਹਨਤ ਕਰਦੇ ਤੇ। ਇਸ ਵਾਰ ਪਨੀਰੀਆਂ ਜੀ ਆਪੇ ਭੱਜੀਆਂ ਜਾਂਦੀਆਂ ਉੱਪਰ ਨੂੰ, ਹੈਂ, ਲੇਬਰ ਹੈ ਨਹੀਂ। ਐਂ ਲੱਗੀ ਜਾਂਦਾ ਵੀ ਇਹ ਪਨੀਰੀ ਪਤਾ ਨਹੀਂ ਦੋ ਦੋ ਗਿੱਠ ਦੀ ਹੋ ਜਾਣੀ ਜਦ ਤੱਕ ਲੇਬਰ ਮਿਲਣ ਦੇ ਅਸਾਰ ਹੋਣੇ ਆ। ਤੇ ਲੇਬਰ ਮਿਲਣ ਦੇ ਅਸਾਰ ਜੀ ਮੈਨੂੰ ਲੇਬਰ 2 ਦਿਨ ਹੋ ਗਏ ਘੁੰਮਦੇ ਨੂੰ। ਜਿਹੜੇ ਮੇਰੇ ਕੋਲ ਭਈਏ ਸੀ ਜੀਰੀ ਲਾਉਣੇ ਵਾਲੇ, ਉਹ ਪਤਾ ਨਹੀਂ ਕਿਤੇ ਹੁਸ਼ਿਆਰਪੁਰ ਸਾਈਡ ਕਿਸੇ ਜ਼ਿਮੀਂਦਾਰ ਦੇ ਮੱਕੀ ਮੁੱਕੀ ਦੇ 30 ਕਿੱਲੇ ਸੀ, ਪਤਾ ਨਹੀਂ ਕਿੱਦਾਂ ਉਹਦੇ ਕੋਲ ਪਹੁੰਚੇ ਉਹ, ਉਹਦੇ ਵੱਢ ਟੁੱਕ ਜੀ ਕਰਵਾਈ ਤੇ ਜਦੋਂ ਹਿਸਾਬ ਕਰਨ ਲੱਗੇ ਜੀ, ਉਹ ਜ਼ਿਮੀਂਦਾਰ ਨੇ ਉਹਨੂੰ ਦੇ ਤਾ ਜਵਾਬ ਵੀ ਭਾਈ ਤੂੰ ਪਹਿਲਾਂ ਮੇਰੇ ਜੀਰੀ ਲਾ, ਤੇਰੇ ਪੈਸੇ ਤਾਂ ਦੂੰਗਾ। ਉਹ ਵਿਚਾਰੇ ਉੱਥੇ ਹੀ ਫਸ ਗਏ। ਤੇ ਉਹਨਾਂ ਦਾ ਮੈਨੂੰ 2 ਦਿਨ ਪਹਿਲਾਂ ਹੋਇਆ ਫੋਨ ਗਿਆ ਵੀ ਸਰਦਾਰ ਜੀ ਸਾਤੇ ਆ ਨਹੀਂ ਹੋਣਾ, ਵੀ ਸਾਡੇ ਨਾਲ ਤਾਂ ਆਹ ਕੰਮ ਹੋ ਗਿਆ। ਮੈਂ 2 ਦਿਨ ਦਾ ਘੁੰਮ ਰਿਹਾ ਤੇ ਭਈਆ ਮੈਨੂੰ ਹੁਣ ਅੱਜ ਜਿਸ ਟਾਈਮ ਮੈਂ ਵੀਡੀਓ ਬਣਾ ਰਿਹਾ ਜੀ, ਇਹ ਟਾਈਮ 4:30 ਹੋਏ ਵੇ ਆ, ਤੇ ਭਈਏ ਅੱਜ ਰਾਤ ਨੂੰ 7:30 ਵਜੇ ਕਿਸੇ ਯਾਰ ਮਿੱਤਰ ਦੇ ਮੋਟਰ 'ਤੇ ਪਹੁੰਚਣ। ਉਹਨੇ ਮੈਨੂੰ ਕਿਹਾ ਤਾ ਵੀ 3 ਕਿੱਲਿਆਂ ਦਾ ਕੱਦੂ ਕਰ ਲਈ ਅੱਜ। ਮੈਂ ਕਿਹਾ ਚੱਲ ਕੋਈ ਨਹੀਂ, ਕੱਦੂ ਕਹਿ ਦਿੰਦੇ ਜੀ, ਕੋਈ ਗਹਾਣ ਕਹਿ ਦਿੰਦਾ ਵੀ। ਮੈਂ ਕਿਹਾ ਚਲੋ ਆਹ ਟਰੈਕਟਰ ਤਿਆਰ ਖੜ੍ਹਾ ਇੱਧਰ। ਤੇ ਅੱਜ ਯਾਰਾਂ ਨੇ ਮੋਟਰ ਦਾ ਸੁੱਚ ਦੱਬਿਆ, 20 ਮਿੰਟ ਮੋਟਰ ਚੱਲੀ, ਉਹ ਤੋਂ ਬਾਅਦ ਲਾਈਟ ਭੱਜ ਗਈ। ਮੁੜ ਕੇ ਹੁਣ ਤੱਕ 9 ਵਜੇ ਦੀ ਲਾਈਟ ਨਹੀਂ ਆਈ, ਨਾ ਉਰੇ ਆਈ, ਨਾ ਜਿਹੜੀ ਆਪਾਂ ਨੇ ਜ਼ਮੀਨ ਠੇਕੇ ਪਰ ਲਿੱਤੀ ਨਾ ਉੱਥੇ ਆਈ। ਤੇ ਜਦੋਂ ਬਿਜਲੀ ਵਿਭਾਗ ਵਾਲਿਆਂ ਨਾਲ ਗੱਲ ਕਰੀ, ਉਹ ਕਹਿੰਦੇ ਵੀ ਲਾਈਟ ਦਾ ਜੀ ਹੁਣ ਗਰਮੀ ਕਰਕੇ ਇੱਦਾਂ ਹੀ ਕੱਟ ਲੱਗਿਆ ਰਹੂਗਾ। ਇਹ ਬਲਜਿੰਦਰ ਰਾਹੀਂ ਆਇਆ ਹੋਇਆ ਜੀ ਅੱਜ, ਤੇ ਹੁਣ ਰਾਤ ਨੂੰ 9 ਵਜੇ ਜਾ ਕੇ ਕਹਿੰਦੇ ਲਾਈਟ ਛੱਡਾਂਗੇ। ਮੈਂ ਕਿਹਾ ਚਲੋ ਦੇਖਦੇ ਹਾਂ ਰਾਤ ਨੂੰ 9 ਵਜੇ ਜੇ ਹਵਾ ਜੀ ਚੱਲਦੀ, ਜਿਸ ਹਿਸਾਬ ਨਾਲ ਮੌਸਮ ਹੋਇਆ ਵਾ ਵੀ ਜੇ ਰਾਤ ਨੂੰ ਹਵਾ ਤੇਜ਼ ਹੋ ਗਈ, ਕੋਈ ਫਾਲਟ ਪੈ ਗਿਆ, ਫਿਰ ਜਮੀ ਸਰ ਜਾਣਾ, ਫਿਰ ਦੇਖੀ ਜਾਊਗੀ। ਇੱਧਰ ਸੰਦ ਸਾਧਨ ਇੰਨੇ ਵਾਹਿਗੁਰੂ ਦੀ ਕਿਰਪਾ ਨਾਲ ਆਏ ਖੜ੍ਹੇ ਆ ਵੀ ਅੰਦਰ ਵੜਨਾ ਵੀ ਔਖਾ ਹੋਇਆ। ਜੇ ਟਰਾਲਾ ਮੈਂ ਮੋਟਰ ਪਰ ਖੋਲ੍ਹ ਕੇ ਆਇਆ, ਇਹਨੂੰ ਵੀ ਰਾਣੀ ਨੂੰ ਸੁੰਦਰਾ ਨੂੰ ਇੱਕ ਵਾਰ ਸਟਾਰਟ ਕਰਨਾ। ਇਹਦਾ ਹੁਣ ਨਾ ਥੋੜ੍ਹਾ ਜਿਹਾ ਖੜਨ ਕਰਕੇ ਬੈਟਰੀ ਗਈ, ਪਰਲਾ ਟਾਇਰ ਦਾ ਤਾਂ ਮੂਹਰਲਾ ਪਟਾਕਾ ਪਏਗਾ ਖੜੀ ਖੜੀ ਦਾ, ਤੇ ਆਹ ਸਾਈਡ ਵੀ ਹੋ ਗਿਆ ਕੰਮ ਜਾਂ ਟਾਇਰ ਦਾ ਖੜੀ ਖੜੀ ਦਾ ਇੱਦਾਂ ਹੀ। ਇੱਕ ਗਰਮੀ ਵੀ ਬਹੁਤ ਆ, ਗਰਮੀ ਕਰਕੇ ਵੀ ਚੱਕਰ ਹੈਗਾ। ਤੇ ਸਾਡੇ ਹੁਣ ਹੋ ਗਿਆ ਜੀ ਇਹਨਾਂ ਦਾ ਚੋ ਚਵਈਏ ਦਾ ਟਾਈਮ ਡੰਗਰਾਂ ਦੇ। ਪਹਿਲਾਂ ਤਾਂ ਜੀ ਚੱਲਦੀ ਸੀ ਇਹਨਾਂ ਨੂੰ ਮੱਕੀ, ਤਾਂ ਡੰਗਰਾਂ ਨੂੰ ਹੈਗੀ ਸੀ ਕਬਜ਼ ਸਾਡਿਆਂ ਨੂੰ ਇਹਨਾਂ ਨੂੰ। ਹਾਂ, ਹੁਣ ਜਿੱਦਣ ਦਾ ਬਾਜਰਾ ਪੈਣ ਲੱਗਿਆ ਇਹਨਾਂ ਨੂੰ, ਆਹ ਉੱਦਣ ਦਾ ਸਹੀ ਹੋ ਗਿਆ ਕੰਮ। ਕੁਛ ਹੁਣ ਪਾਣੀ ਵੀ ਤਿੰਨ ਤਿੰਨ ਟਾਈਮ ਪੀਂਦੀ ਆ, ਗਰਮੀ ਬਹੁਤ ਜ਼ਿਆਦਾ, ਉਹਦੇ ਕਰਕੇ ਵੀ ਹੈਗਾ ਚੱਕਰ। ਇੰਨੀਆਂ ਤੇਜ਼ ਹਵਾਵਾਂ ਚੱਲਦੀਆਂ ਜੀ, ਆਹ ਸਾਡਾ ਦਰਵਾਜ਼ਾ ਫੇਰ ਪੱਟ ਹੋ ਗਿਆ ਬਾਥਰੂਮ ਵਾਲਾ, ਇਹ ਵਿਚਾਰਾ ਇੱਕ ਨਹੀਂ ਖੁੱਲ੍ਹਾ ਹੀ ਪਿਆ। ਤੇ ਇੱਧਰ ਗੈਂ ਲੱਗੀ ਵੀ ਜੀ ਲਾਡ ਲੜਾਉਣਾ ਜਿਹਨੂੰ ਮੈਂ ਇਹਦੇ ਨਾਲੇ ਬੰਨਤਾ ਬੱਚੇ ਨੂੰ, ਮੈਂ ਕਿਹਾ ਚੱਲ ਇਹਦੇ ਕੋਲੇ ਖੜਾ ਰਹੂਗਾ। ਮੈਂ ਕਹਿੰਦਾ ਪਤਾ ਨਹੀਂ ਕਿੰਨੀ ਕੁ ਵਾਰ ਇਹਨੇ ਇਹਨੂੰ ਚੱਟ ਲਿਆ ਹੋਣਾ ਸਵੇਰ ਦੇ ਨੂੰ, ਦੋ ਵਾਰ ਤਾਂ ਮਹਾ ਲਿਆ ਉਰੇ, ਕਦੇ ਤਾਂ ਕੰਨ ਚੱਟਦੀ, ਕਦੇ ਸਿਰ ਚੱਟਦੀ ਆ, ਜਿਹੜਾ ਪਿਆਰ ਇਹਨਾਂ ਦਾ। ਵਾਹਿਗੁਰੂ ਸੱਚਾ ਪਾਤਸ਼ਾਹ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹੱਸੇ ਤੇ, ਤੁਸੀਂ ਕਾਹਤੇ ਹੱਸੇ ਤੇ?
ਹੈਂ?
ਹੈਂ,
ਮੈਂ ਕਹਿੰਦੀ ਸੀ, ਮੈਂ ਕਿਹਾ ਫੈਵੀਕੋਲ ਨਾਲ ਜੋੜ ਦੋ।
ਫੈਵੀਕੋਲ ਨਾਲ ਨਹੀਂ ਜੁੜਨਾ ਨੇ, ਤੂੜੀ ਘੱਟੇ ਰੱਖੀ ਯਾਰ, ਫਿਰ ਇੱਕਣੀ ਖੁੱਲੀ 'ਚ ਪੈ ਰਹਿੰਦੀ ਤੂੜੀ ਬਾਅਦ 'ਚ।
ਅੱਜ ਥੋੜੇ ਕੱਲ ਨਾਲੋਂ ਅੱਜ ਥੋੜਾ ਜਿਹਾ ਮੌਸਮ 'ਚ ਫਰਕ ਆ।
ਅੱਜ ਜਿਹੜਾ ਦੱਖਣ ਚੱਲ ਰਿਹਾ ਅੱਜ, ਉਹ ਠੰਡਾ ਜਿਹਾ ਚੱਲ ਰਿਹਾ।
ਹਾਂ, ਉਹ ਲੱਗਦਾ।
ਨਹੀਂ
ਹਾਂ, ਕਿਉਂ ਨਹੀਂ ਤੈਨੂੰ ਵੀ ਪਿਆਰੀਏ। ਵੈਸੇ ਮੈਨੂੰ ਵੀ ਕੀ ਤੇ ਡਰ ਲੱਗਦਾ ਤਾ।
ਕੁਛ ਨਹੀਂ ਕਹਿੰਦੀ, ਬਹੁਤ ਸਾਊ ਹੈਗਾ।
ਨਹੀਂ ਵੀ ਮਤਲਬ ਚੋਣ ਤੇ ਜਿੱਦਣ ਅਸੀਂ ਆਪਾਂ ਹੱਸਦੇ ਨਹੀਂ ਤੇ ਉਹ ਕਹਿੰਦਾ ਤਾਂ ਬਈ, ਮੈਂ ਕਿਹਾ ਲੱਤਾਂ ਚੱਕਦੀ ਆ ਤਾਂ ਸੰਦੀਪ ਨੂੰ ਐ ਹੱਥ ਮਾਰਿਆ, ਚੁੱਪ ਕਰ ਜਾ, ਇਹਨੇ ਚੋਣੀ ਨਹੀਂ ਹੈਗੀ।
ਹਾਂ, ਹੂੰ ਹੂੰ
ਪਰ ਨਹੀਂ ਠੀਕ ਹੈ, ਇੱਕ ਦੋ ਕੁ ਦਿਨ ਹੀ ਕਰਿਆ ਇਹਨੇ, ਹਨਾ। ਠੀਕ ਆ ਫਿਰ ਵੀ।
ਸਾਊ ਆ।
ਹਾਂ, ਇਹ ਡਰਦੀ ਜੀ ਹੈ ਬਸ ਆਪਾਂ ਤੇ, ਉਹ ਆਪਾਂ ਨੂੰ ਐ ਲੱਗਦਾ ਵੀ ਉਹ ਠੀਕ ਆ ਫਿਰ।
ਹੂੰ
ਚੱਲ।
ਬੱਸ ਕਰ।
ਸਿੰਘ ਤਾਂ ਹੈ ਨਹੀਂ ਤੇਰੇ।
ਸਿੰਘ ਤੇ ਬਣੀ ਠੀਕ ਆ, ਹਿਸਾਬ ਜਿਹਦੀ ਰੱਖਿਆ ਰਹਿ ਰਹੀ ਵੀ।
ਹਾਂ
ਫਿਰ ਪਿੱਛੇ ਵੀ ਹਜਮ ਨਾ ਰੱਖੋ।
ਠੀਕ।
ਫੜ।
ਕਿਵੇਂ ਹੋ ਆ
ਮੇਰੇ ਹੱਥ 'ਚ ਹੁੰਦਾ। ਅੱਜ ਸਵੇਰ ਦਾ ਇੱਕ ਲੱਤ ਭਰ ਖੜਾ ਮੈਂ ਵੀ ਕਦ ਮੋਟਰ ਵਾਲੀ ਲਾਈਟ ਆ ਜਾਵੇ, ਕਦ ਕਰਦੀ। ਉੱਧਰ ਭਈਆ ਨੇ ਮੰਗਿਆ ਵਾ ਕੱਲ੍ਹ ਨੂੰ ਸਵੇਰ ਟਾਈਮ 3 ਕਿੱਲਿਆਂ ਦਾ ਕੱਦੂ। ਸਾਡਾ ਤਾਂ ਜੇ ਇੱਕ ਵਿੱਘੇ ਦਾ ਨਹੀਂ, ਇੱਕ ਵਿੱਘੇ ਦਾ ਨਹੀਂ ਹੋਇਆ, 3 ਕਿੱਲਿਆਂ ਦਾ ਕਿੱਥੇ ਤੇ ਕਰ ਦੋਗੇ?
ਸਵੇਰੇ ਤੁਹਾਨੂੰ ਤਾਂ ਉਹਨਾਂ ਨੇ ਕਿੰਨੀ ਆਬੜ ਦਾਬੜ ਪਈ, ਫਟਾਫਟ ਫਟਾਫਟ ਉਹ ਤੇ ਪਹੁੰਚ ਗਿਆ ਚੋਈ ਤੇ ਸਰ ਜੀ ਦਾ ਹੀ ਟਰੈਕਟਰ ਲੈ ਕੇ ਡੋਲ ਪਾ ਦੇਵਾਂ, ਪਾਣੀ ਭਰ ਦੇਵਾਂ।
ਆਪਣਾ ਜੈਸਮੀਨ ਕੋਲ ਗਿਆ ਪਤਾ ਟਰੈਕਟਰ, ਹੁਣ ਕਿਆ ਕਰ ਸਕਦੇ ਤੇ
ਹਾਂ ਚੱਲ ਕੋਈ
ਐਸਾ ਉਲਝਿਆ ਅੱਜ ਤਾਣਾ ਬਾਣਾ। ਚੱਲ ਆਹੀ ਆ 4 ਦਿਨ ਦੇ ਵਿੱਚ ਜੇ ਲੱਗ ਗਿਆ ਜੀਰੀ ਲੱਗ ਗਈ, ਨਹੀਂ ਫਿਰ ਪਨੀਰੀ ਉੱਪਰ ਨੂੰ ਵਧੀ ਜਾਂਦੀ ਹੈ ਸਾਲੀ, ਬਿਨਾਂ ਰੇਤੀ ਵਧੀ ਜਾਂਦੀ ਉਹ ਤਾਂ।
ਚੱਲ ਕੋਈ ਨੀ ਕਿ ਸਾਰਿਆਂ ਨੂੰ ਲਾਹਾ ਹੈ।
ਲਾ ਜੇ ਲਾਈਟ ਦਾ ਹਿਸਾਬ ਕਿਤਾਬ ਆ ਹੋਗਾ ਫਿਰ ਲੇਬਰ ਨੇ ਵਿਹਲੀ ਹੋ ਜਾਣਾ। ਹੁਣ ਹਫ਼ਤਾ ਹੋ ਗਿਆ ਤਾਂ ਲਗਾਤਾਰ ਹੀ ਚੱਲਦੀ ਦੀ ਲਾਈਟ, ਉਹਦੇ ਕਰਕੇ ਵੀ ਚੱਕਰ ਆ।
ਹਾਂ ਚੱਲ ਇੱਕ ਦੋ ਕੁ ਪਰਮਾਤਮਾ ਨੇ ਮੀਂਹ ਮੂੰਹ ਪਾ ਦੇਵੇ ਨਾ ਮਾੜਾ ਮੋਟਾ, ਤਾਂ ਵੀ ਰਾਹਤ ਜੀ ਮਿਲ ਜੂਗੀ।
ਹਾਂ
ਬਾਕੀ ਗੱਲ ਹੈਗੀ ਵੀ ਕੀ ਆਈ ਵੀ ਮੈਂ ਤਾਂ ਗਾਈ ਚੋਲਣੀ ਚਿੱਟੀ ਜੀ, ਆਹ ਤੇਰੇ ਵੀਰ ਜੀ ਨੇ ਚੋਲੀ।
ਹੂੰ ਅੱਛਾ, ਜਿਹੜੀ ਮੈਂ ਚੋਲ ਮੈਂ ਫਿਰ ਕੱਲ੍ਹ ਤੱਕ ਤਾਂ ਚੋਲ ਲੈਣੀ ਮੈਂ ਫਿਰ ਇਹ। ਜਿਹੜੇ ਹਿਸਾਬ ਕਿਤਾਬ ਮੇਰੇ ਚਵਾਈ ਵਾਲੇ, ਕੱਲ੍ਹ ਤੱਕ ਤਾਂ ਚੋਏ ਹੋਊਗੀ ਜੇ ਜ਼ਿਆਦਾ ਟਾਈਮ ਨਹੀਂ ਲੱਗਦਾ। ਹਾਂ ਹਾਂ ਪੁੱਤ, ਕਾ ਹੋਇਆ?
ਕਦੋਂ ਦਾ ਕੰਮ ਪਤਾ ਹੋਊਗਾ ਹੀ।
ਖਾਣਾ ਨਹੀਂ? ਇਹ ਵੀ ਹੁਣ ਜੀ ਦੈੜ ਭਾਲਦੀ ਵੀ ਉੱਪਰ ਦੈੜ ਸਿੱਟੂਗੇ ਤਾਂ ਕਹਿੰਦੀ ਮੈਂ ਖਾਊਂਗੀ ਕੱਖ। ਹਾਂ, ਕਾ ਹੋਇਆ? ਹਾਂ, ਗਾਮੀ ਬਹੁਤ, ਗਾਮੀ ਬਹੁਤ ਹੈ ਨਾ ਮੇਰੇ ਨਾਲ ਤਾਂ ਆੜੀ ਆੜੀ ਪੈ ਗਈ ਇਹਦੀ ਬਹੁਤ।
ਫੜ ਲੈ। ਹਰੀ ਘੱਟ
ਕੱਲੀ ਹਰਿਆਈ ਨੂੰ ਤੇ ਕਿਹੜੇ ਹਿਸਾਬ ਨਾਲ ਲੱਗੀ ਮੂੰਹ ਮਾਰਨ। ਬਹੁਤ ਆ ਇਹਦੇ ਬਸ ਤੂੜੀ ਨਾ ਨਾ ਇੰਨੀ ਵੀ ਨਹੀਂ ਖਾਣੀ ਇਹਨੇ।
ਓ ਯਾਰ, ਬੱਚੀ ਨੂੰ ਲੱਗਿਆ ਪਾਉਣ।
ਅੱਛਾ, ਉਧਰ ਬੱਚੇ ਨੂੰ ਐਨੇ ਤਾਂ ਕੱਖ ਖਾਂਦੀ ਹੀ ਨਹੀਂ ਇਹ, ਗਰਮੀ ਜ਼ਿਆਦਾ ਉਹਦੇ ਕਰਕੇ।
ਮੋਟਰ ਚ
ਉਹ ਵੀ ਸੱਚੀ ਦੱਬੀ ਹੋਈ ਨਾ, ਉਹਦੇ ਕਰਕੇ ਥੋੜੇ ਫਿਰ ਸਹੀ ਲੱਗੀ
ਨਾ ਮੈਂ ਕਰਕੇ ਤਾਂ
ਸੁੱਚ ਸਵਾਰ ਕੇ ਨਹੀਂ ਦੱਬ ਹੋਈ ਸਾਤੇ ਉਹ।
ਚੱਲ ਚੱਲ
ਚੱਲ ਪੀਤੀ ਚੱਲ, ਮੈਂ ਚੱਲੀ ਵੀ ਹੈ।
ਦੇਖਿਓ
ਚੱਲ ਇਹ ਪ੍ਰੈਸ਼ਰ ਦੱਸਦਾ।
ਮੈਂ ਤੂੰ ਚੌਲ ਮੈਂ ਨਹੀਂ ਚਿੱਟੀ ਜੀ ਫਿਰ।
ਆਹੋ, ਪਾਣੀ ਪਾ ਲਿਆ
ਠੰਡਾ ਠੰਡਾ ਪਾਣੀ ਜਿਹਾ ਪੈਂਦਾ ਨਾ, ਸਵਾਦ ਆ ਜਾਂਦਾ।
ਪੂਰਾ।
ਅੱਜ ਮੈਂ ਨਲਾਈਆਂ ਨਹੀਂ ਹੈਗੀ, ਅੱਜ ਮੈਂ ਦੱਖਣ ਤੇਜ਼ ਚੱਲਦਾ ਯਾਰ। ਟਾਈਮ ਨੂੰ ਤਾਂ ਮੈਂ ਪਿੰਡੇ 'ਤੇ ਪਾਣੀ ਜਿਹਾ ਸੁੱਟ ਦਿੰਦਾ ਇਹਨਾਂ ਦੇ ਪਹਿਲੇ। ਅੱਜ ਇਹ ਨਾ ਆਊਗਾ ਆੜੀ ਸਾਡਾ
ਨਾ ਉਹ ਨਾ ਦੱਸ।
ਨਾ, ਮੈਂ ਵੀ ਨਲਾ ਦਿੰਦਾ, ਆਪੇ ਰੌਲਾ ਜਾਂਦਾ ਰੌਲਾ ਪਾਉਣ ਇਹ ਵੀ ਮੈਨੂੰ ਨਲਾ ਦਿਓ।
ਨਾਲੇ ਥੱਲੇ ਗਿੱਲਾ ਰਹਿੰਦਾ ਇਹ, ਠੰਡਾ ਰਹਿੰਦਾ।
ਹੂੰ। ਹਾਂ ਬੱਤਾ ਟੌਮੀ ਓਏ, ਕਿਆ ਕਹਿੰਦਾ?
ਉਹ ਵਾਹਿਗੁਰੂ, ਇਹਦੀ ਉਹ ਕਿੱਥੇ ਰੱਖੀ? ਰੱਸੀ ਕਿੱਥੇ ਰੱਖੂਗੀ?
ਇਹਦੀ ਰੱਸੀ ਯਾਰ ਸਵੇਰੇ ਤੁਸੀਂ ਉਹ ਚੋਈ ਹੈ, ਤੁਸੀਂ ਉਹ ਰੱਖੀ ਕਿੱਥੇ ਰੱਖੀ ਹੈ?
ਨਿਆਣਾ ਦਾ ਸਵੇਰੇ ਕਿੱਥੇ? ਉਹ ਭਾਈ, ਇਹ ਕਿੱਥੇ ਰੱਖਤਾ ਉਹ?
ਇੱਕ ਡੋਂਗਾ ਜਿਹਾ ਹੋਰ ਸਿੱਟਦੇ ਇਹਨੂੰ।
ਇਹ ਫੀਡ ਲਿਆਉਣੀ ਪੈਣੀ ਸਪੈਸ਼ਲ।
ਹੂੰ।
ਵੀਰ ਜੀ ਤਾਂ ਮੇਰੇ ਮਿੰਟਾਂ ਸਕਿੰਟਾਂ ਚ ਜਦੋਂ ਨੇ
ਆਦਾ ਗਾਂ ਦੀ ਧਾਰ ਬਹੁਤ
ਹਾਂ, ਦੇਖੀ ਦੇਖੀ
ਦੇਖੀ ਤੂੰ ਸਪੀਡ।
ਵਧੀਆ।
ਦੇਖੀ ਤਾਂ ਨਹੀਂ, ਤੂੰ ਤਮਾਸ਼ਾ ਦੇਖੀ ਦਾ ਕਿਹੜੇ ਹਿਸਾਬ ਦਾ ਹੁਣ ਲੱਗੀ ਸ਼ਰਤ ਅੱਜ ਸੁਖਵੀਰ ਗੱਲ ਮੇਰੀ ਪੂਰੀ।
ਹਾਂ।
ਲੈ ਹੁਣ ਦੇਖਦੇ ਆ।
ਮੈਂ ਮੇਰਾ ਸ਼ਰਤ ਲਾ ਲਾ ਮੇਰੇ ਘਰ, ਸੁਖਵੀਰ ਪਹਿਲਾਂ ਚਾਹੂੰਗੀ ਮੇਰੇ ਤੇ, ਦੇਖੀ ਪੱਕਾ ਸ਼ਰਤ ਲਾ ਲਾ ਮੇਰੇ ਘਰ।
ਨਹੀਂ ਤੇਰਾ ਵੀਰ ਜੀ ਪਹਿਲਾਂ ਕਹੂੰਗੇ ਦੇਖੀ।
ਇਹਨੂੰ ਤਾਂ ਬਿਨਾਂ ਉਹ ਤੇ ਦੇਖਤਾ ਖੜਾ ਕੇ ਖੜ ਜਾਣਾ, ਮੈਂ ਕਹਿੰਦਾ ਨੇ
ਨਹੀਂ ਨਹੀਂ ਵਿੱਕੀ, ਜਿਹੜਾ ਡੰਗਰ ਨਾ ਸ਼ੁਰੂ ਤੋਂ ਨਿਆਣਾ ਪਾਉਂਦਾ ਹੋਵੇ ਤੇ ਨਿਆਣਾ ਹੀ ਪੈਂਦਾ ਫਿਰ ਸਿਰੇ ਤੱਕ। ਆਏ ਨਾ ਤੰਗ ਕਰੋ ਇਹਨੂੰ,
ਦੇ
ਇਹ ਤਾਂ ਫਿਰ ਜਮਾ ਹੀ ਉਹ ਹੋ ਜਾਣਾ, ਦੁੱਧ ਚੜਾ ਜਾਣਾ ਫਿਰ ਦੇਖੂਗੇ। ਇਹ ਤਾਂ ਪਾਉਂਦੇ ਨਹੀਂ ਸੀ ਆਹ ਆਪਣੇ ਵਾਲੀ ਤਾਂ ਆਹ।
ਚਾਹੀਦੇ ਆ ਜੀ ਇਹ ਡੰਗਰ। ਬਸ ਬਸ, ਇੰਨਾ ਕਸਣ ਦੀ ਲੋੜ ਹੀ ਨਹੀਂ। ਇਹਦਾ ਇੱਕ ਵਾਰ ਇਹਨੂੰ ਭੁਲੇਖਾ ਜਿਹਾ ਪੈ ਗਿਆ, ਖੜ ਜਾਣਾ ਇਹਨੇ ਆਰਾਮ ਨਾਲ। ਬਾਲਟੀ ਉੱਧਰ ਬੁੱਕ ਆ, ਤੈਨੂੰ ਡੋਲੂ ਚਾਹੀਦਾ ਫਿਰ ਹੋਰ।
ਨਾ ਦੋ ਬਾਲਟੀਆਂ
ਤੁਹਾਡੇ ਕੋਲ ਨਹੀਂ ਇੱਕ ਬਾਲਟੀ?
ਇੱਕ ਆ ਪਈ ਆ।
ਅੱਛਾ ਅੱਛਾ, ਤੁਹਾਡਾ ਹਿਸਾਬ ਹੋਰ ਆ, ਤੁਸੀਂ ਡੋਲੂ 'ਚ ਪਾ ਦੇਣਾ ਦੁੱਧ ਉੱਧਰ। ਸੰਦੀਪ ਦੋਵੇਂ ਬਾਲਟੀਆਂ 'ਚ ਕੱਢਦੀ, ਦੇਖ ਲੈ।
ਪੁੱਤ
ਇੰਨੇ ਨੂੰ ਆ ਵਿਹਲੀ ਹੋ ਜਾਣੀ ਬਾਲਟੀ।
ਖੜ ਜਾ,
ਤੇ ਖੜ ਜਾ ਖੜ ਜਾ, ਆਪਾਂ ਨੇ ਪਹਿਲਾਂ ਨਹੀਂ ਜਾਣਾ ਹੈਗਾ। ਹੌਲੀ ਹੌਲੀ ਚਲੋ।
ਜੋ ਕਹਿੰਦੀ ਹੌਲੀ ਹੌਲੀ
ਹੌਲੀ ਹੌਲੀ ਚੋ, ਤੁਸੀਂ ਚੋਂਦੇ ਤਾਂ ਤੁਸੀਂ ਐ।
ਆਪਣੇ ਹੱਥਾਂ ਨੂੰ ਕਹਿੰਦੀ ਆ ਉਹ।
ਗਰਮੀ ਚ ਤਾਂ ਆ ਜਾਂਦੀ ਆ।
ਜੇ ਤਾਂ ਸੁਖਵੀਰ ਤੂੰ ਪਹਿਲਾਂ ਚੋਗੀ ਹੈ ਇੱਥੇ, ਤੈਨੂੰ ਮੈਂ ਇੱਕ ਗੱਲ ਦੱਸਦਾ, ਗਾਹਾਂ ਨੂੰ ਆਹ ਮੈਂ ਗੈਮ ਆਪੇ ਚੋਰ ਕਰਨੀ ਹੈ।
ਹਾਂ।
ਜੇ ਤਾਂ ਲੇਟ ਚ ਹੋਈ ਫਿਰ ਤੈਨੂੰ ਚੋਣੀਆਂ ਪੈਣੀਆਂ ਦੋਹਾਂ ਨੂੰ। ਸ਼ਰਤ ਪਹਿਲੀ ਯਾਦ ਰੱਖੀ ਜਿਹੜੀ ਸ਼ਰਤ ਲਾਈ ਹੈ ਪਹਿਲਾਂ ਤਾਂ ਵੀ ਕੌਣ ਚੋਊਗਾ ਪਹਿਲਾਂ।
ਨਹੀਂ, ਜੇ ਆਹ ਮੈਂ ਪਹਿਲਾਂ ਝੋਲੀ ਚਿੱਟੀ ਜੀ ਫਿਰ ਤੁਸੀਂ ਇਹਨੂੰ ਪੱਕਾ ਚੋਕੋ।
ਹਾਂ, ਤੈਂ ਸ਼ਰਤ ਕਿਆ ਕਰੀ ਵੀ ਗੱਲ ਨੋਟ ਕਰ ਲੈ। ਤੈਂ ਸ਼ਰਤ ਲਾਈ ਵੀ ਨੇਤਰ ਪਹਿਲਾਂ ਚੋਊਂਗਾ, ਠੀਕ ਹੈ ਨਾ?
ਹਾਂ ਹਾਂ
ਫਿਰ ਤਾਂ ਤੂੰ ਜਿੱਤ ਗਈ ਵੀ ਮੈਂ ਪਹਿਲਾਂ ਚੋਇਆ। ਪਰ ਮੈਂ ਤੈਨੂੰ ਇੱਕ ਗੱਲ ਦੱਸ ਦੇਣਾ ਹੁਣ, ਇਹ ਸ਼ਰਤ ਤੋਂ ਬਾਹਰ ਹੈ।
ਹਾਂ ਹਾਂ।
ਜੇ ਮੈਂ ਪਹਿਲਾਂ ਚੋਤੀ ਮੁੜ ਕੇ ਚੋਣੀ ਨਹੀਂ ਮੈਂ ਕਦੇ।
ਨਾ, ਮੈਂ ਤਾਂ ਉਹ ਕਰਦੀ
ਫਿਰ ਤਾਂ ਸ਼ਰਤ ਹਾਰਨਾ ਹੈ, ਦੇਖ ਲੈ।
ਨਹੀਂ ਮੈਂ ਨਹੀਂ, ਮੈਂ ਤਾਂ ਜਿੱਤੂਗੀ, ਜਿੱਤਣੀ ਹੈ ਮੈਂ, ਚਾਹੇ ਮੈਨੂੰ 2 ਘੰਟੇ ਨਾ ਬੈਠਣਾ ਪਵੇ।
2 ਘੰਟੇ ਸਵੇਰ ਤੱਕ ਮੇਰੇ ਵਾਂਗ ਨਹੀਂ ਸਵੇਰ ਤੱਕ ਕੇ ਬੈਠੇ ਰਹੋ। ਹਾਂ ਪੁੱਤ।
ਇਹਦਾ ਦੁੱਧ ਚੜਾ ਗਈ ਸੁਵੀਰ, ਇਸ ਵੀ ਦੁੱਧ ਚੜਾ ਗਈ ਇਹ।
ਹਾਂਜੀ, ਵਿਚਾਰੇ ਡੰਗਰ।
ਹਾਂ,
ਮੈਂ ਤੁਹਾਨੂੰ ਕਿਹਾ ਤਾਂ ਨਾ ਨਿਆਣੇ ਨੂੰ ਕਰੋ।
ਤੇ ਹੁਣ ਮੈਂ ਹੁਣ ਦੱਸ ਕਿਆ ਕਰਾਂ ਫਿਰ ਹੁਣ? ਦੱਸਾਂ ਤੁਹਾਨੂੰ ਬਸ। ਚਲੋ ਜੀ, ਮੈਂ ਤਾਂ ਜੋਤੀ ਜਿੱਤ ਗਿਆ।
ਤਾਰ
ਜਿੱਤ।
ਹੁਣ ਉਹ ਤੇਰੀ ਵਾਰੀ ਰੋਜ਼ ਆਪਣਾ ਆਪੇ ਚੋਇਆ ਕਰੀ ਹੁਣ।
ਮੈਂ ਤਾਂ ਚੋਈ ਨਹੀਂ ਲਿਆ।
ਜੇ ਮੈਂ ਪਹਿਲਾਂ ਚੌਥੀ, ਤੈਨੂੰ ਚੋਣੀ ਪਿਆ ਕਰੀ ਰੋਜ਼ ਇਹ ਵੀ ਉਰਲੀ ਵੀ।
ਵੈਸੇ ਉਹਦੀ ਇੱਕ ਸ਼ਰਤ ਤਾਂ ਜਿਹੜੀ ਵਪਾਰੀ ਨੇ ਆਪਾਂ ਨੂੰ ਕਹੀ ਸੀ ਵੀ ਇਹਦੀ ਧਾਰ ਬਹੁਤ ਵਧੀਆ ਹੋਊਗੀ ਮੈਂਸ ਦੀ, ਮੈਂਸ ਦੀ ਕਿ ਗਾਂ ਦੀ ਧਾਰ ਬਹੁਤ ਵਧੀਆ ਇਹਦੀ।
ਹਾਂ, ਧਾਰ ਬਹੁਤ ਵਧੀਆ ਜੀ।
ਬਾਕੀ ਜਿਹੜਾ ਦੁੱਧ ਕਿਹਾ ਸੀ ਉਹਨੇ 14 ਲੀਟਰ, 10 ਪਰ ਤਾਂ ਆ ਗਈ ਇਹ, ਬਾਕੀ 14 ਪਰ ਚੱਲ ਜਾਵੇ ਤਾਂ ਕਹਿ ਨਹੀਂ ਸਕਦੇ।
ਵਿੱਕੀ, ਹਾਲੇ ਆਪਾਂ ਨੇ ਪਾਇਆ ਵੀ ਨਹੀਂ ਇੰਨਾ ਕੁਛ ਇਹਨੂੰ।
ਐਂ ਤਾਂ ਹੁਣ ਜਿਹੜਾ ਦਾਣਾ ਜਾ ਹੈ, ਦਾਣੇ 'ਚ ਪਤਾ ਕਿੰਨੀਆਂ ਆਈਟਮਾਂ ਪਿਹਾ ਕੇ ਲਿਆ ਵਾ ਮੈਂ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਹੈ, ਦੇਖ ਲਓ ਕਣਕ ਕੁਣਕ ਭੁੰਨ ਕੇ ਪਾਉਂਗੇ, ਮਾੜਾ ਜਿਹਾ ਮੌਸਮ ਚੇਂਜ ਹੋ
ਇਹ ਜਿਹੜੀ ਤਾਰਿਆ ਸੁਖੀ ਦੁੱਧ ਨਹੀਂ ਤਾਰਿਆ ਜਾਂਦਾ। ਮੈਂ ਕਿਆ ਕਰਾਂ, ਬੱਚੂ ਦੇ ਕੋਲ ਬੰਨਿਆ ਉਹ।
ਚਲਾਕ ਨਾ ਬਣੋ।
ਆਉਣ ਲੱਗੇ, ਖਤਮ ਹੋ ਗਿਆ। ਲੈ।
ਤਾਰ ਨਾ
ਹਾਂ,
ਉਹ ਵੀ ਲੱਗ ਗਈ ਲੱਤਾਂ ਜਿਹੀਆਂ ਮਾਰਨ, ਕਹਿੰਦੇ ਅੱਜ ਤੁਸੀਂ ਵੀ ਟਾਈਮ ਲਾਈ ਜਾਂਦੇ ਵੱਧ, ਵੀ ਖਿੱਚੋ ਕੰਮ ਨੂੰ ਥੋੜ੍ਹਾ ਜਿਹਾ।
ਡੰਗਰ ਨਾ ਖੜਦਾ ਨਹੀਂ ਹੁੰਦਾ ਉਹਨੇ।
ਗਰਮੀ ਆਏ ਦਿਖਾਇਆ ਮੂੰਹ ਨੂੰ।
ਲੈ।
ਆਹ ਭਿੱਜੇ ਆ, ਸਾਫ਼ ਵੀ ਕਰਤੀ ਉਹਨੇ। ਇਹ ਰੱਖੀ ਵੀ ਆ, ਮੈਂ ਗਾਂ ਨੂੰ ਸਿਖਾਇਆ ਵਾ ਵੀ ਨਾਲ ਦੀ ਨਾਲ ਪੂਛ ਮਾਰ ਕੇ ਹਵਾ ਹਵਾ ਜੀ ਦੇਈ ਜਾਣੀ।
ਚਲ ਕੋਈ ਨਾ।
ਉਹ ਬਸ ਹੁਣ ਇਹਨੂੰ ਕਿਆ ਕਹਾਂ ਮੈਂ ਵੀ ਤਾਰ ਲੈ, ਤਾਰ ਲੈ ਪੁੱਤ। ਉਹਦੇ ਕਰਕੇ ਖਤਮ ਹੋ ਗਿਆ, ਦੁੱਧ ਹੀ ਖਤਮ ਹੋ ਗਿਆ।
ਤਾਰ ਲੈਣਾ।
ਵਿੱਕੀ, ਇਹਨੂੰ ਬਾਹਰ ਪਾ ਦੇ।
ਲੈ ਪੁੱਤ।
ਬਾਹਰ ਤਾਂ ਪਿਆ ਉਹਦੇ ਮੂਹਰੇ, ਖਾਣ ਲੱਗੀ ਵੀ ਉਹ।
ਉਹਨੇ ਆਪਣੇ ਨਿਆਣੇ ਨੂੰ ਪਿਆਰ ਪਹਿਲਾਂ ਕਰ ਲਿਆ, ਤੁਸੀਂ ਕਾਹਤੇ ਬੰਨਿਆ ਤਾਂ ਪਹਿਲਾਂ ਉਹਦੇ ਕੋਲ ਉਹਨੇ।
ਉਹ ਅੱਜ ਮੈਂ ਉਹੀ ਬੰਨਤਾ ਇੱਧਰ ਹੀ ਸਾਡਾ ਨਾ, ਜਿੱਥੇ ਖੜਾ ਉੱਥੇ ਬਾਥਰੂਮ ਕਰੀ ਜਾਂਦਾ ਗਿੱਲਾ,
ਕਮਰੇ ਮੂੰਹੇ ਮਾਰ ਗਿਆ ਉਹਨੂੰ।
ਉਹਦੇ ਥੱਲੇ ਗਿੱਲਾ ਤਾਂ ਮੂੰਹ ਨੀ ਉੱਥੇ ਕਿੱਥੇ।
ਦੁੱਧ ਨਹੀਂ ਆ ਤਾਂ ਆਕੜੀ ਹੋਈ ਆ, ਉਹ ਤਾਰਦੀ ਨਹੀਂ ਹੈਗੀ ਯਾਰ, ਉਹ ਖਾਲੀ ਹੋਈ ਹੋਈ।
ਨਾ ਨਾ, ਲਵਾ ਤੂੰ ਤਾਂ ਇਹ ਜਾਈਆ।
ਨਹੀਂ ਭਾਈ, ਸਹੀ ਗੱਲ ਹੈ। ਫਿਰ ਤੁਹਾਡੇ ਰੱਜਿਆ ਪਤਾ ਨਹੀਂ ਵੇਖੀ ਕਿਤੇ।
ਨਾ ਨਾ, ਉਹਦਾ ਮੂੰਹ ਹੀ ਨਹੀਂ ਪਹੁੰਚਦਾ, ਇੰਨੀ ਬਿੰਗੀ ਕਿੱਥੇ ਹੋ ਕੇ ਖੜ ਜੂਗੀ ਤਲੰਗੂ ਨਾਥ ਦਾ।
ਲੈ ਹੁਣ ਇਹ ਤਾਂ ਕਿਆ ਕਰਾਂ ਮੈਂ ਹੁਣ ਫਿਰ? ਮੈਂ ਤਾਂ ਬਾਈ ਖਾਲੀ ਕਰਤਾ ਹੁਣ ਫਿਰ।
ਮੈਨੂੰ ਪਤਾ ਆ, ਮੈਂ ਥੋੜੀ ਜਿਹੀ ਮੂਹਰੇ ਖੜ ਕੇ।
ਹੁਣ ਦੇਖਦਾ।
ਹਾਂ ਪੁੱਤ, ਹੱਥ ਫੇਰੀ ਜੀ ਕਰ ਦਿੰਦਾ। ਹਾਂ, ਦੇ ਦੇ ਦੁੱਧ। ਓ ਮੇਰੇ ਪੁੱਤਾ, ਓ ਮੇਰੇ ਬੱਬਾ। ਰੀਤ ਨੇ ਕੱਦੀ ਆ ਜਾਣਾ ਤਾਂ ਇੱਥੇ, ਹੁਣ ਉੱਥੇ ਪਤਾ ਨਹੀਂ ਕਿਆ ਕਰਦੀ ਹੁਣ।
ਇਹ ਹਾਂ ਨੇਤਰ।
ਚੱਲ ਪਿਆ, ਚੱਲ।
ਚੱਲੇ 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 ਚੱਲੇ।
ਤਾਰ ਲੈਣਾ ਨੇ ਬਸ, ਇੰਨਾ ਕੁ ਪਿਆਰ ਭਾਲ ਦਿੱਤੀ ਇਹ। ਇਹ ਕਹਿੰਦੀ ਮੇਰੇ ਕੋਲ ਬੈਠਿਆ ਨਹੀਂ ਅੱਜ ਮੈਂ।
ਕਰ ਲੈਣਾ ਵੀ ਕਿ ਮੂਹਰੇ ਕਰ ਦੇ।
ਤੇ ਤੂੰ ਥੋੜੀ ਜਿਹੀ
ਹੁਣ ਇੱਕ ਤਾਂ ਆਪਣਾ ਕੰਮ ਖੇਤਾਂ ਦਾ
ਖੜਿਆ ਹੋਣਾ, ਆਪਾਂ ਨੇ ਨਿਬੇੜਿਆ ਹੋਣਾ ਇੱਥੇ ਵਾਲਾ ਕੰਮ ਜਿਹੜਾ ਹੁਣ।
ਹਾਂ, ਜਿਹੜਾ ਰਾਤ ਨੂੰ ਲਾਈਟ ਆਵੇ ਬਸ ਜਾ ਕੇ ਸਿੱਧਾ ਟਰੈਕਟਰ ਕੱਦੂ 'ਚ ਵੜਨਾ ਪਵੇ, ਜਿਹੜੀ ਥੋੜ੍ਹੀ ਬਹੁਤੀ ਖਿੱਚ ਧੂਹ ਕਰਨੇ ਵਾਲੀ ਆ ਉਹ ਨਿਬੇੜੇ ਹੀ ਹੈ।
ਵੀ ਖੜ ਜਾ ਮੂਹਰੇ ਕੋਲ ਜਾ ਕੇ ਉਹਦੇ ਮਾੜਾ ਜਿਹਾ ਕਰ।
ਡਰੂਗੀ ਇਹ ਹੁਣ ਨਹੀਂ।
ਐਂ ਡਰ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਇਹ ਕੀ ਚੱਕਰ ਪੈ ਗਿਆ ਨਹੀਂ?
ਮੈਨੂੰ ਲੱਗਿਆ ਪਤਾ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। Okay, bye bye.